ਤੁਸੀਂ ਕਰ ਲਿਆ ਜੋ ਕਰਨਾ ਸੀਗਾ, ਹੋ ਜਾਓ ਪਿੱਛੇ।
Hello, hello.
ਸਾਰਿਆਂ ਨੂੰ ਪਤਾ ਹੈ ਮੈਂ ਐਡਮਿੰਟਨ ਡੇਢ ਵਜੇ ਦੀ ਪਹੁੰਚੀ ਹੋਈ ਹਾਂ। I was waiting for you guys. ਔਰ ਅਗਰ ਮੈਂ ਇੱਥੇ ਜਵਾਬ ਦੇਣ ਲਈ ਆਈ ਹਾਂ ਸਿਰਫ ਤੁਹਾਡੇ, I don't know anyone, ਮੈਨੂੰ ਕਿਸੇ ਬਾਰੇ ਕੋਈ ਨਹੀਂ ਪਤਾ। ਜੇ ਮੈਂ ਇੱਥੇ ਖੜੀ ਹਾਂ, ਮੈਂ ਸਿਰਫ ਆਪਣੀ ਆਡੀਅੰਸ ਦੇ ਕਰਕੇ ਖੜੀ ਹਾਂ, ਤੁਹਾਡੇ ਕਰਕੇ ਖੜੀ ਹਾਂ। ਔਰ ਦੂਸਰੀ ਗੱਲ, ਵੈਸੇ ਮੈਂ ਜਵਾਬਦੇਹ ਨਹੀਂ ਹੈਗੀ, ਜਵਾਬਦੇਹ ਇਹ ਹੈਗੇ ਆ, ਐਗਜ਼ੈਕਟਲੀ ਡੇਢ ਵਜੇ ਮੈਂ ਐਡਮਿੰਟਨ ਦੇ ਵਿੱਚ ਪਹੁੰਚ ਚੁੱਕੀ ਸੀ। I was waiting for hotel room, ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਪਹੁੰਚੀ। ਦੂਸਰੀ ਗੱਲ ਦੂਸਰੀ ਗੱਲ ਮੇਰੇ ਕੋਲ ਪੌਣੇ ਤਿੰਨ ਵਜੇ ਹੋਟਲ ਦੀ ਲੋਕੇਸ਼ਨ ਪਹੁੰਚੀ ਆ। ਮੈਨੂੰ ਲੱਗਦਾ ਕੁੜੀਆਂ ਨੂੰ ਪਤਾ ਹੀ ਹੋਣਾ ਕਿ ਤਿਆਰ ਹੋਣ ਨੂੰ ਕਿੰਨਾ ਕੁ ਸਮਾਂ ਲੱਗਦਾ। ਬਾਕੀ ਕੋਈ ਗੱਲ ਨਹੀਂ,
ਇੱਕ ਮਿੰਟ, ਨਹੀਂ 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 ਨਹੀਂ, ਪਲੀਜ਼। ਹੋਟਲ ਵਾਲੇ ਵੇਟ ਕਰ ਰਹੇ ਸੀਗੇ, ਸੋ ਅਸੀਂ ਤਿੰਨ ਵਜੇ ਤੇ ਇਹਨਾਂ ਦੇ ਰੂਮ ਦੇ ਬਾਹਰ ਬੈਠੇ, ਮੇਰੇ ਦੋ ਫਰੈਂਡਸ ਵੇਟ ਕਰ ਰਹੇ ਸੀਗੇ।
ਨਹੀਂ ਮੈਨੂੰ ਕੋਈ ਡਰ ਨਹੀਂ ਹੈਗਾ ਕਿਸੇ ਦਾ ਵੀ।
ਸੋ ਇਹਨਾਂ ਦੀ ਤਬੀਅਤ ਨਹੀਂ ਠੀਕ ਸੀ, ਮੈਨੂੰ ਨਹੀਂ ਪਤਾ ਜੋ ਵੀ ਰੀਜ਼ਨ।
ਮੇਰੀ ਤਬੀਅਤ ਬਿਲਕੁਲ ਠੀਕ ਹੈ, ਮੈਨੂੰ ਕੁਛ ਨਹੀਂ ਹੋਇਆ।
ਅੱਛਾ, ਫਿਰ ਮੈਂ ਹੁਣ ਸੱਚ ਹੀ ਦੱਸ ਦਿੰਦੀ ਹਾਂ।
ਮੇਰੀ ਤਬੀਅਤ ਬਿਲਕੁਲ ਠੀਕ ਸੀ। I was bit tired. ਦੇਖੋ, ਗੱਲ ਸੁਣੋ ਮੇਰੀ, ਮੈਂ ਜੇ ਇੱਥੇ ਖੜੀ ਹਾਂ, ਮੈਂ ਤੁਹਾਡੇ ਕਰਕੇ ਖੜੀ ਹਾਂ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ। ਪਰ ਪਰ ਮੈਂ ਤੁਹਾਡੇ ਸਾਰਿਆਂ ਤੋਂ ਇਹ ਚਾਹੁੰਦੀ ਹਾਂ, ਮੇਰਾ ਇੱਥੇ ਆ ਕੇ ਜਵਾਬ ਦੇਣਾ ਨਹੀਂ ਬਣਦਾ, ਇੱਥੇ ਆ ਕੇ ਮੇਰਾ ਜਵਾਬ ਦੇਣਾ ਨਹੀਂ ਬਣਦਾ।
ਨਹੀਂ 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 ਨਹੀਂ, ਇਹ ਇਹ ਆਪਦੇ ਕੈਲਗਰੀ ਵਾਲੇ ਪ੍ਰਮੋਟਰ ਦੀ ਵੇਟ ਕਰ ਰਹੇ ਸੀ ਵੀ ਉਹ ਆਉਣਗੇ ਤੇ ਉਹਨਾਂ ਨਾਲ ਆਵਾਂਗੇ।
ਮੈਂ ਮੈਂ ਸਿਰਫ
ਦੂਜਾ, ਇਹ ਪੇਮੈਂਟ ਲਏ ਬਿਨਾਂ ਹਿੱਲ ਨਹੀਂ ਸੀ ਰਹੇ ਜੀ ਹੋਟਲ ਚੋਂ। ਹਾਂਜੀ ਹਾਂਜੀ ਹਾਂਜੀ, ਅਸੀਂ ਪੇ ਕਰਤਾ ਸੀਗਾ। ਇਹਨਾਂ ਦੇ ਕੋਈ ਫਰੈਂਡ ਆਏ ਹੋਏ ਸੀ ਇੱਥੇ, ਬਟ ਇਹ ਆਪਦੇ ਕਿਸੇ ਕੈਲਗਰੀ ਵਾਲੇ ਪ੍ਰਮੋਟਰ ਦੀ ਵੇਟ ਕਰ ਰਹੇ ਸੀ।
ਮੇਰੀ ਕਾਲੀ ਐਕਟਿਵਾ ਤਾਂ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ, ਪੱਟੂ ਹਾਂ ਕਰਵਾਉਂਦਾ ਅੜ ਕੇ, ਕਹਿੰਦਾ ਕੁੜਤੀ ਤੇਰੀ ਦੇ ਮੈਨੂੰ ਲਟਕਣ ਪੱਟ ਗਏ, ਦੂਜਾ ਲੱਟ ਦਾ ਕੋਬਰਾ ਗਿਲਦਾ ਨਹੀਂ, ਮੇਰੇ ਪਿੰਡ ਦੇ ਗੇੜੇ ਮਾਰਦਾ, ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨਹੀਂ, ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਚੱਲਦਾ ਨਹੀਂ, ਮੇਰੇ ਪਿੰਡ ਦੇ ਗੇੜੇ ਮਾਰਦਾ। ਓਕੇ ਜੀ, thank you so much, thank you, enjoy your day.